ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹੇ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀਆਂ ਨੇ ਮਨੁੱਖ ਮਾਤਰ ਨੂੰ ਸਮਝਾਇਆ ਕਿ ਭਾਈ ਇੱਕ ਪ੍ਰਭੂ ਨੂੰ ਹੀ ਜਪਣਾ ਹੈ ਤੇ ਇੱਕ ਪ੍ਰਭੂ ਦੀ ਹੀ ਸਿਫਤ ਸਲਾਹ ਕਰਨੀ ਹੈ। ਇੱਥੇ ਇੱਕ ਸ਼ਬਦ ਆਇਆ, ਅਸਲ ਦੇ ਵਿੱਚ ਗੁਰਬਾਣੀ ਦੀ ਸ਼ੁਰੂਆਤ ਹੀ ਇੱਕ ਸ਼ਬਦ ਤੋਂ ਹੁੰਦੀ ਹੈ। ਇਹ ਜਿਹੜਾ ਇੱਕ ਸ਼ਬਦ ਹੈ, ਇਹ ਪੰਜਾਬੀ ਦੇ ਵਿੱਚ ਨਹੀਂ ਲਿਖਿਆ ਗਿਆ, ਹਿੰਦੀ ਦੇ ਵਿੱਚ ਨਹੀਂ ਲਿਖਿਆ ਗਿਆ, ਬਲਕਿ ਅੱਖਰਾਂ ਦੇ ਵਿੱਚ ਲਿਖਿਆ ਗਿਆ, ਜਿਹਨੂੰ ਆਪਾਂ ਗਿਣਤੀ ਕਹਿੰਦੇ ਹਾਂ। ਅਸਲ ਦੇ ਵਿੱਚ ਇਸ ਕਰਕੇ ਇੱਕ ਗਿਣਤੀ ਦਾ ਲਿਖਿਆ ਗਿਆ ਕਿਉਂਕਿ ਗਿਣਤੀ ਦੇ ਜਿਹੜੇ ਅੱਖਰ ਹੁੰਦੇ ਨੇ ਉਹਨਾਂ ਦਾ ਸੈਕਿੰਡ ਅਰਥ ਕੋਈ ਨਹੀਂ ਨਿਕਲਦਾ। ਆਪਾਂ ਜੇ ਮੰਨ ਲਓ ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਈੜੀ ਨੂੰ ਸਿਹਾਰੀ ਤੇ ਕੱਕਾ ਇੱਕ ਲਿਖਿਆ ਹੁੰਦਾ, ਇੱਕ ਓੰਕਾਰ, ਤੇ ਚੇਤੇ ਰੱਖਣਾ ਉਸ ਇੱਕ ਦੇ ਵੀ ਵਿਦਵਾਨਾਂ ਨੇ ਬੜੇ ਅਰਥ ਕਰ ਦੇਣੇ ਸੀ। ਇੱਕ ਸ਼ਬਦ ਇਸ ਕਰਕੇ ਗਿਣਤੀ ਦਾ ਲਿਖਿਆ ਕਿ ਇਹਦਾ ਦੂਜਾ ਅਰਥ ਹੀ ਕੋਈ ਨਾ ਨਿਕਲੇ। ਇੱਕ ਦਾ ਮਤਲਬ ਹੁੰਦਾ ਇੱਕ। ਤੇ ਦੂਸਰੀ ਗੱਲ, ਗੁਰਬਾਣੀ ਦੀ ਸ਼ੁਰੂਆਤ ਵੀ ਇੱਕ ਓੰਕਾਰ ਤੋਂ ਹੁੰਦੀ ਹੈ, ਇੱਕ ਅੱਖਰ ਤੋਂ। ਤੇ ਗੁਰਬਾਣੀ ਦੀ ਜਿਹੜਾ ਭੋਗ ਦੇ ਟਾਈਮ ਅਖੀਰਲੇ ਅੱਖਰ ਪੜ੍ਹੇ ਜਾਂਦੇ ਨੇ, ਸ਼ਬਦ ਪੜ੍ਹੇ ਜਾਂਦੇ ਨੇ, ਉਹ ਵੀ ਗਿਣਤੀ ਦੇ ਹੀ ਅੱਖਰ ਨੇ, ਅਠਾਰਾਂ, ਦਸ, ਵੀਹ। ਉੱਥੇ ਵੀ ਵੀਹ ਸ਼ਬਦ ਅਖੀਰਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਸਤਿਗੁਰ ਪਾਤਸ਼ਾਹ ਜੀ ਨੇ ਇੱਕ ਗੁਰੂ ਨਾਨਕ ਸਾਹਿਬ ਜੀਆਂ ਨੂੰ ਜਿਸ ਤਰ੍ਹਾਂ ਪਾਂਧੇ ਕੋਲ ਪੜ੍ਹਨ ਵਾਸਤੇ ਭੇਜਿਆ ਗਿਆ, ਉੱਥੇ ਉਰਦੂ ਦੇ ਭਾਸ਼ਾ ਵਰਤੀ ਜਾਂਦੀ ਸੀ, ਉਰਦੂ ਪੜ੍ਹਨ ਵਾਸਤੇ ਭੇਜ ਭੇਜਿਆ ਗਿਆ ਪਹਿਲਾਂ, ਤੇ ਇੱਕ ਫੱਟੀ ਦੇ ਉੱਪਰ ਲਿਖਿਆ ਗਿਆ ਅਲਫ। ਅਲਫ ਦਾ ਮਤਲਬ ਹੁੰਦਾ ਇੱਕ। ਅਸਲ ਦੇ ਵਿੱਚ ਉਰਦੂ ਦੀ ਗਿਣਤੀ ਤੇ ਗੁਰਮੁਖੀ ਦੀ ਗਿਣਤੀ ਕਾਫੀ ਮਿਲਦੀ ਹੈ। ਵੈਸੇ ਤੇ ਗੁਰਮੁਖੀ ਭਾਸ਼ਾ ਦਾ ਜਿਹੜਾ ਬਾਅਦ ਦੇ ਵਿੱਚ ਜਿਹੜਾ ਨਿਰਮਾਣ ਹੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀਆਂ ਨੇ ਫਿਰ ਗੁਰਮੁਖੀ ਦੀ ਕਾਢ ਕੀਤੀ, ਉਸ ਤੋਂ ਬਾਅਦ ਗੁਰਮੁਖੀ ਭਾਸ਼ਾ ਹੋਂਦ ਵਿੱਚ ਆਈ। ਲੇਕਿਨ ਇੱਕ ਸ਼ਬਦ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੀ ਫੱਟੀ ਤੇ ਲਿਖਿਆ ਗਿਆ ਤੇ ਪਾਂਧੇ ਨੇ ਕਿਹਾ ਕਿ ਇਹ ਹੈ ਅਲਫ, ਇੱਕ ਸਤਿਗੁਰਾਂ ਨੇ ਇੱਕ ਲਿਖ ਦਿੱਤਾ। ਉਸ ਤੋਂ ਬਾਅਦ ਉਸਨੇ ਦੂਸਰਾ ਅੱਖਰ ਲਿਖਾਇਆ ਬੋ। ਅਸਲ ਦੇ ਵਿੱਚ ਬੋ ਸ਼ਬਦ ਦਾ ਮਤਲਬ ਹੈ ਦੋ, ਜਿਵੇਂ ਆਪਾਂ ਦੋ ਇੱਕ ਦੋ ਕਹਿੰਦੇ ਹਾਂ। ਸਤਿਗੁਰ ਪਾਤਸ਼ਾਹ ਜੀਆਂ ਨੇ ਉਸ ਤੋਂ ਬਾਅਦ ਦੋ ਲਿਖਣ ਤੋਂ ਮਨਾ ਕਰ ਦਿੱਤਾ ਅਤੇ ਕਹਿ ਦਿੱਤਾ ਕਿ ਜਦੋਂ ਇੱਕ ਦੀ ਲੜ ਲੱਗ ਗਏ ਤੇ ਇੱਕ ਤੋਂ ਅੱਗੇ ਗੱਲ ਹੀ ਮੁੱਕ ਗਈ। ਤੇ ਸਤਿਗੁਰਾਂ ਨੇ ਅੱਗੇ ਖੁੱਲ੍ਹਾ ਊੜਾ ਪਾ ਕੇ ਤੇ ਉੱਤੇ ਕਾਰ ਵਾਹ ਕੇ, ਕਿਉਂਕਿ ਊੜੇ ਦੇ ਉੱਪਰ ਇੱਕ ਲੀਕ ਵਗੀ ਹੈ ਐਕਸਟਰਾ, ਜਿਹਨੂੰ ਕਾਰ ਕਹਿੰਦੇ ਨੇ, ਇੱਕ ਓੰਕਾਰ।
ਇਸੇ ਤਰ੍ਹਾਂ ਹੀ ਬਣਿਆ ਨਾ ਸ਼ਬਦ। ਉਸ ਵੇਲੇ ਸਤਿਗੁਰਾਂ ਨੇ ਆਪਣੀ ਬਚਪਨ ਦੀ ਅਵਸਥਾ ਦੇ ਵਿੱਚ ਇੱਕ ਓੰਕਾਰ ਫੱਟੀ ਦੇ ਉੱਪਰ ਸਭ ਤੋਂ ਪਹਿਲਾਂ ਲਿਖਿਆ ਸੀ। ਇੱਥੇ ਇੱਕ ਸ਼ਬਦ, ਕਿਉਂਕਿ ਇੱਕ ਸ਼ਬਦ ਦੀ ਬੜਾ ਵੱਡਾ ਮਹੱਤਵ ਹੈ, ਮੈਂ ਥੋੜਾ ਜਿਹਾ ਇਸ ਕਰਕੇ ਖੋਲਣ ਦਾ ਯਤਨ ਕੀਤਾ। ਏਕੋ ਜਪ ਏਕੋ ਸਾਲਾਹੇ। ਕਹਿਣ ਲੱਗੇ ਹੇ ਭਾਈ, ਇੱਕ ਪ੍ਰਮਾਤਮਾ ਦਾ ਜਾਪ ਕਰਨਾ ਹੈ, ਰੱਬ ਨਹੀਂ ਬਦਲਨੇ। ਇੱਥੇ ਏਕੋ ਦਾ ਮਤਲਬ ਇਹ ਵੀ ਵਰਤਿਆ ਗਿਆ। ਕਈ ਵਾਰੀ ਬੰਦਾ ਆਪਣੇ ਸਵਾਰਥ ਪਿੱਛੇ ਪਸ਼ੂਆਂ ਨੂੰ ਵੀ ਰੱਬ ਬਣਾ ਕੇ ਮੰਨ ਕੇ ਬਹਿ ਜਾਂਦਾ ਹੈ। ਕਈ ਵਾਰੀ ਰੁੱਖਾਂ ਨੂੰ, ਪੱਥਰਾਂ ਨੂੰ, ਪਤਾ ਨਹੀਂ ਕਿਹਦੇ ਕਿਹਦੇ ਅੱਗੇ ਜਾ ਮੱਥੇ ਟੇਕਦਾ ਵੀ ਮੇਰੇ ਕੰਮ ਸਿੱਧੇ ਹੋਣੇ ਚਾਹੀਦੇ ਨੇ, ਗੱਲ ਕਰੋ ਕਿੱਥੇ ਮੱਥਾ ਟੇਕਣਾ ਹੈ, ਉੱਥੇ ਹੀ ਜਾ ਟੇਕਦਾ। ਲੇਕਿਨ ਸਤਿਗੁਰਾਂ ਨੇ ਆਖਿਆ ਨਹੀਂ ਭਾਈ, ਮਨ ਨੂੰ ਇਕਾਗਰ ਕਰਕੇ ਕੇਵਲ ਤੇ ਕੇਵਲ ਇੱਕੋ ਜਪ ਏਕੋ ਸਾਲਾਹੇ, ਇੱਕ ਪ੍ਰਭੂ ਦੇ ਨਾਮ ਦੇ ਨਾਲ ਜੁੜਨਾ ਹੈ, ਜਾਪ ਕਰਨਾ ਹੈ ਤੇ ਇੱਕ ਦੀ ਹੀ ਸਿਫਤ ਸਲਾਹ ਕਰਨੀ ਹੈ। ਨਾਲ ਹੀ ਅਗਲਾ ਬਚਨ ਹੈ, ਏਕ ਸਿਮਰ ਏਕੋ ਮਨ ਆਹੇ। ਇੱਕ ਨੂੰ ਸਿਮਰਨ ਕਰਨਾ ਹੈ ਤੇ ਹੇ ਮੇਰੇ ਮਨ, ਇੱਕ ਪ੍ਰਭੂ ਦੇ ਮਿਲਣ ਦੀ ਤਾਂਘ ਰੱਖਣੀ ਹੈ। ਏਕੋ ਸਿਮਰ ਏਕੋ ਮਨ ਆਹੇ। ਆਹੇ ਦਾ ਮਤਲਬ ਹੈ ਚਾਅ, ਤਾਂਘ। ਕਹਿਣ ਲੱਗੇ ਜੇਕਰ ਅੰਦਰ ਤਾਂਘ ਹੋਣੀ ਚਾਹੀਦੀ ਹੈ ਤੇ ਇੱਕ ਪਰਮਾਤਮਾ ਨੂੰ ਮਿਲਣ ਦੀ। ਇਸ ਤੋਂ ਅਗਲਾ ਬਚਨ ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਕਿਉਂਕਿ ਪਾਵਨ ਅਸ਼ਟਪਦੀ ਦਾ ਜਿਹੜਾ ਸ਼ਲੋਕ ਪੜ੍ਹਿਆ ਹੈ, ਉਹਦੇ ਵਿੱਚ ਸਾਨੂੰ ਪਤਾ ਹੈ ਕਿ ਸਤਿਗੁਰਾਂ ਨੇ ਆਖਿਆ ਕਿ ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਤੇ ਪਿਛਲੀਆਂ ਸੱਤ ਪਦਿਆਂ ਦੇ ਵਿੱਚ ਵੀ ਸਤਿਗੁਰਾਂ ਨੇ ਇਹੀ ਸਮਝਾਉਣਾ ਕੀਤਾ ਹੈ ਕਿ ਭਾਈ ਭਜਨ ਬੰਦਗੀ ਸਾਡਾ ਸਭ ਤੋਂ ਵੱਡਾ ਧਨ ਹੈ, ਦੁਨਿਆਵੀ ਧਨ ਕੇਵਲ ਤੇ ਕੇਵਲ ਵਰਤਣ ਤੱਕ ਸੀਮਿਤ ਹੈ। ਤੇ ਅਖੀਰਲੇ ਪਦੇ ਵਿੱਚ ਸਤਿਗੁਰਾਂ ਨੇ ਦੱਸਿਆ ਕਿ ਫਿਰ ਕਰਨਾ ਕੀ ਚਾਹੀਦਾ ਹੈ। ਏਕਸ ਕੇ ਗੁਣ ਗਾਓ ਅਨੰਤ, ਇੱਕ ਪ੍ਰਭੂ ਦੇ ਹੀ ਗੁਣ ਗਾਉਣੇ ਨੇ। ਅਨੰਤ ਦਾ ਮਤਲਬ ਹੈ ਬੇਅੰਤ, ਜਿਹਦੀ ਕੋਈ ਗਿਣਤੀ ਨਹੀਂ। ਆਪਾਂ ਅਸਲ ਦੇ ਵਿੱਚ ਸਾਰਾ ਕੁਝ ਗਿਣ ਮਿਣ ਕੇ ਕਰਦੇ ਹਾਂ। ਰੱਬ ਦਾ ਨਾਂ ਲੈਣਾ ਉਹ ਵੀ ਗਿਣਤੀ ਕਰਕੇ ਲੈਣਾ, ਇੰਨੀ ਇੰਨੀ ਵਾਰੀ ਮਾਲਾ ਫੇਰ ਲਈ, ਉਹ ਮਾਲਾ ਦੇ ਮਣਕੇ ਵੀ ਗਿਣੇ ਹੁੰਦੇ ਨੇ। ਚੇਤੇ ਰੱਖਣਾ, ਗਿਣਤੀਆਂ ਮਿਣਤੀਆਂ ਕੁਝ ਨਹੀਂ, ਬੇਅੰਤ ਹੁੰਦਾ ਜਿਸ ਦਾ ਕੋਈ ਗਿਣਤੀ ਨਾ ਹੋਵੇ, ਕੋਈ ਮਿਣਤੀ ਨਾ ਹੋਵੇ। ਨਾਲ ਹੀ ਕਹਿ ਦਿੱਤਾ ਮਨ ਤਨ ਜਾਪ ਏਕ ਭਗਵੰਤ। ਕਹਿਣ ਲੱਗੇ ਮਨ ਵਿੱਚ ਤੇ ਸਰੀਰਕ ਇੰਦਰੀਆਂ ਦੇ ਰਾਹੀਂ ਇੱਕ ਭਗਵਾਨ ਪਰਮਾਤਮਾ ਦਾ ਹੀ ਜਾਪ ਕਰਨਾ। ਮਨ ਤਨ ਜਾਪ, ਮਨ ਦੇ ਨਾਲ ਵੀ ਤੇ ਤਨ ਦੇ ਨਾਲ ਵੀ। ਤਨ ਕੀ ਜਪੇਗਾ, ਤਨ ਕਿਹੜੀ ਚੀਜ਼ ਜਪੇਗੀ? ਸਾਡੀਆਂ ਸਰੀਰਕ ਇੰਦਰੀਆਂ। ਸਾਡੇ ਕੰਨ ਉਹ ਕੇਵਲ ਪਰਮਾਤਮਾ ਦਾ ਨਾਮ ਸੁਣਨ, ਅੱਖਾਂ ਕੇਵਲ ਪਰਮਾਤਮਾ ਦੀ ਜੋਤ ਨੂੰ ਵੇਖਣ ਦਾ ਯਤਨ ਕਰਨ, ਜ਼ੁਬਾਨ ਤੇ ਕੇਵਲ ਤੇ ਕੇਵਲ ਵਾਹਿਗੁਰੂ ਦਾ ਨਾਮ ਹੋਵੇ। ਚਰਨ ਸਾਡੇ ਸਫਲੇ ਨੇ ਜੇਕਰ ਚੱਲ ਕੇ ਗੁਰੂ ਘਰ ਜਾਣਗੇ, ਹੱਥ ਸਾਡੇ ਸਫਲੇ ਨੇ ਜੇਕਰ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਜੇਕਰ ਪਰਉਪਕਾਰ ਕਰਨਗੇ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਮਨ ਤਨ ਜਾਪ ਏਕ ਭਗਵੰਤ, ਮਨ ਵੀ ਜਪੇ ਤੇ ਨਾਲ ਤਨ ਦੀਆਂ ਇੰਦਰੀਆਂ ਵੀ ਜਪਣ। ਇਸ ਤੋਂ ਅਗਲਾ ਬਚਨ, ਏਕੋ ਏਕ ਏਕ ਹਰਿ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਕਹਿਣ ਲੱਗੇ ਸਭ ਥਾਈਂ ਪ੍ਰਭੂ ਆਪ ਹੀ ਆਪ ਹੈ, ਹਰ ਇੱਕ ਜਗ੍ਹਾ ਤੇ ਉਹ ਭਰਪੂਰ ਹੈ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਏ ਜਾਂ ਤਿਸ ਬਿਨ ਕੋਈ ਨਾਹੀ। ਕਹਿਣ ਲੱਗੇ ਸਾਰਾ ਕੁਝ ਇੱਕ ਮਿੱਕ ਹੋਇਆ ਪਿਆ, ਏਕੋ ਏਕ ਏਕ ਹਰ ਆਪ, ਹਰ ਇੱਕ ਜਗ੍ਹਾ ਤੇ ਇੱਕ ਪ੍ਰਮਾਤਮਾ ਖਿਲਰਿਆ ਹੋਇਆ ਹੈ, ਉਹ ਹਰ ਇੱਕ ਜਗ੍ਹਾ ਤੇ ਭਰਪੂਰ ਹੈ, ਕੋਈ ਵੀ ਜਗ੍ਹਾ ਐਸੀ ਨਹੀਂ ਜਿੱਥੇ ਉਹਦੀ ਮੌਜੂਦਗੀ ਨਹੀਂ। ਇਸੇ ਕਰਕੇ ਕਹਿੰਦੇ ਨੇ ਕਣ ਕਣ ਤੱਕ ਦੇ ਵਿੱਚ ਪ੍ਰਮਾਤਮਾ ਵਸਦਾ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਵਿਆਪ ਦਾ ਮਤਲਬ ਹੈ ਕਿ ਵਿਆਪ ਜਾਣਾ, ਕਿਸੇ ਜਗ੍ਹਾ ਤੇ ਵਸ ਜਾਣਾ। ਕਹਿਣ ਲੱਗੇ ਉਹ ਪ੍ਰਮਾਤਮਾ ਪੂਰਨ ਪੂਰ ਰਹਿਓ, ਉਹ ਆਪ ਪੂਰਨ ਹੈ ਤੇ ਉਸ ਨੇ ਆਪਣੇ ਜੀਵਾਂ ਨੂੰ ਵੀ ਪੂਰਨ ਕੀਤਾ ਹੋਇਆ ਹੈ, ਪੂਰੇ ਬਣਾਇਆ ਹੋਇਆ, ਭਾਵ ਵਿੱਚ ਆਪ ਵਸ ਕੇ ਸਭ ਜੀਵਾਂ ਵਿੱਚ ਪ੍ਰਭੂ ਆਪ ਵਸ ਰਿਹਾ ਹੈ। ਅਨਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਅਗਲੇ ਬਚਨਾਂ ਵਿੱਚ ਸਤਿਗੁਰਾਂ ਨੇ ਫਰਮਾਨ ਕੀਤਾ, ਜਗਤ ਦੇ ਅਨੇਕਾਂ ਖਿਲਾਰੇ ਇੱਕ ਪ੍ਰਭੂ ਤੋਂ ਪਏ ਨੇ, ਇੱਕ ਉਸ ਨੇ ਆਪ ਖਿਲਾਰੇ ਖਿਲਾਰੇ ਹੋਏ ਨੇ। ਅਨਕ ਵਿਸਥਾਰ ਏਕ ਤੇ ਭਏ, ਜਿੰਨੇ ਵੀ ਵਿਸਥਾਰ ਦਿਖਾਈ ਦਿੰਦੇ ਨੇ, ਜਿਤਨਾ ਵੀ ਖਿਲਾਰ ਵਿਖਾਈ ਦਿੰਦਾ ਹੈ, ਜਿਤਨਾ ਵੀ ਸਾਨੂੰ ਸ੍ਰਿਸ਼ਟੀ ਦਾ ਵੇਖਦੇ ਹਾਂ ਕਿ ਕਿੱਥੋਂ ਤੱਕ, ਸਾਡੀ ਤੇ ਨਿਗਾਹ ਹੀ ਓਨੀ ਨਹੀਂ ਖੈਰ, ਪਰ ਪਰਮਾਤਮਾ ਦੀ ਸ੍ਰਿਸ਼ਟੀ ਬੇਅੰਤ ਥਾਵਾਂ ਤੱਕ ਫੈਲੀ ਹੈ। ਤੇ ਕਹਿਣ ਲੱਗੇ ਇਹ ਸਾਰਾ ਖਿਲਾਰ ਉਹ ਪ੍ਰਭੂ ਨੇ ਆਪ ਕੀਤਾ ਹੋਇਆ। ਅਨਕ ਵਿਸਥਾਰ ਏਕ ਤੇ ਭਏ। ਤੇ ਅਗਲਾ ਬਚਨ ਕਹਿਣ ਲੱਗੇ ਏਕ ਅਰਾਧ ਪਰਾਛਤ ਗਏ। ਪ੍ਰਾਸ਼ਤ ਦਾ ਮਤਲਬ ਹੈ ਪਾਪ। ਇੱਕ ਪ੍ਰਭੂ ਨੂੰ ਸਿਮਰਨ ਕਰਨ ਦੇ ਨਾਲ ਪਾਪ ਵੀ ਦੂਰ ਚਲੇ ਜਾਂਦੇ ਨੇ, ਪਾਪ ਵੀ ਨਾਸ ਹੋ ਜਾਂਦੇ ਨੇ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਆਪਾਂ ਬਾਰ੍ਹਵੇਂ ਸ਼ਲੋਕ ਵਿੱਚ ਵੀ ਪੜ੍ਹਿਆ ਇਹ ਸਭ ਕੁਝ। ਏਕ ਆਰਾਧ ਪਰਾਛਤ ਗਏ, ਨਾਮ ਸਿਮਰਨ ਦੇ ਨਾਲ ਕਹਿੰਦੇ ਇੱਕ ਬਹੁਤ ਵੱਡਾ ਗੁਣ, ਤੇਰੇ ਪਾਪ ਵੀ ਦੂਰ ਹੋ ਜਾਣੇ ਨੇ। ਅਖੀਰਲਾ ਬਚਨ ਇਸ ਪਦੇ ਦਾ ਵੀ, ਇਸ ਅਸ਼ਟਪਦੀ ਦਾ ਵੀ, ਕਹਿਣ ਲੱਗੇ ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਮਨ ਅਤੇ ਤਨ ਦੋਵਾਂ ਚੀਜ਼ਾਂ ਦਾ ਜ਼ਿਕਰ ਕਰਕੇ ਕਹਿਣ ਲੱਗੇ, ਜਿਸ ਮਨੁੱਖ ਦੇ ਮਨ ਅਤੇ ਸਰੀਰ ਦੇ ਵਿੱਚ ਇੱਕ ਪ੍ਰਮਾਤਮਾ ਰਚ ਗਿਆ। ਰਾਤਾ ਦਾ ਮਤਲਬ ਹੈ ਰਤ ਜਾਣਾ, ਰਚ ਜਾਣਾ, ਰਸਿਆ ਹੋਣਾ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਜਿਸ ਦੇ ਮਨ ਵਿੱਚ ਵੀ ਤੇ ਤਨ ਦੇ ਅੰਦਰ ਵੀ ਇੱਕ ਪ੍ਰਭੂ ਵਸਦਾ ਹੈ, ਪਰੋਇਆ ਗਿਆ ਹੈ। ਕਹਿਣ ਲੱਗੇ ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਕਹਿਣ ਲੱਗੇ ਹੇ ਭਾਈ, ਉਸ ਨੇ ਗੁਰੂ ਦੀ ਕਿਰਪਾ ਦੇ ਨਾਲ ਗੁਰ ਪ੍ਰਸਾਦ, ਗੁਰ ਪ੍ਰਸਾਦ ਸ਼ਬਦ ਦਾ ਵੀ ਬਹੁਤ ਵੱਡਾ ਅਰਥ ਹੈ, ਕਿਉਂਕਿ ਜਦੋਂ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਮੂਲ ਮੰਤਰ ਦੇ ਵਿੱਚ ਕੀ ਜਾਪ ਕਰਦੇ ਹਾਂ, ਆਓ ਇੱਕ ਵਾਰੀ ਦੁਹਰਾ ਲਈਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਹ ਸਾਰੀ ਉਸ ਪਰਮਾਤਮਾ ਦੀ ਪਰਿਭਾਸ਼ਾ ਹੈ। ਅਕਾਲ ਮੂਰਤ ਅਜੂਨੀ ਸੈਭੰ, ਇਹ ਸਾਰੀਆਂ ਗੱਲਾਂ ਬੋਲਣ ਤੋਂ ਬਾਅਦ ਕਹਿ ਦਿੱਤਾ ਕਿ ਇਹ ਫਿਰ ਪ੍ਰਾਪਤ ਕਿਵੇਂ ਹੋਏਗਾ। ਅਖੀਰਲਾ ਅੱਖਰ ਆਉਂਦਾ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਗੁਰ ਪ੍ਰਸਾਦ ਸ਼ਬਦ ਬਹੁਤ ਵੱਡਾ ਹੈ, ਗੁਰੂ ਦੀ ਕਿਰਪਾ ਬਹੁਤ ਵੱਡੀ ਸਤਿਗੁਰਾਂ ਨੇ ਦੱਸੀ ਹੈ, ਇਸ ਤੋਂ ਬਿਨਾਂ ਮਨੁੱਖ ਨਹੀਂ ਇੱਕ ਕਦਮ ਵੀ ਚੱਲ ਸਕਦਾ। ਗੁਰ ਪ੍ਰਸਾਦ ਨਾਨਕ ਇੱਕ ਜਾਤਾ, ਕਹਿਣ ਲੱਗੇ ਉਸ ਮਨੁੱਖ ਨੇ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਪ੍ਰਭੂ ਨੂੰ ਪਛਾਣ ਲਿਆ ਹੈ, ਜੋ ਪ੍ਰਭੂ ਕਣ ਕਣ ਦੇ ਵਿੱਚ ਰਚੇ ਤੇ ਮਨੁੱਖ ਦੀ ਸੰਭਾਲ ਕਰਦਾ ਹੈ। ਇਸ ਤਰੀਕੇ ਦੇ ਨਾਲ ਮਨੁੱਖ ਨੇ ਉਸ ਨੂੰ ਜਾਣ ਕੇ ਆਪਣਾ ਜੀਵਨ ਸਫਲਾ ਕੀਤਾ।